ਮੈਂ doctor Rajiv Kumar Bhandari, senior medical ਅਫਸਰ, PHC Jand ਸਾਹਿਬ, ਸਰਕਾਰ ਦੀਆਂ ਹਦਾਇਤਾਂ ਅਨੁਸਾਰ ਅਤੇ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਅਤੇ ਸਿਵਲ ਸਰਜਨ ਫਰੀਦਕੋਟ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਆਪਣੀ ਟੀਮ ਸਮੇਤ ਘਰ ਘਰ ਜਾ ਕੇ ਲੋਕਾਂ ਨੂੰ ਸਰਕਾਰ ਦਾ ਜੋ ਸੁਨੇਹਾ ਹੈ ਕੋਵਿਡ-19 ਦੇ ਤਹਿਤ ਵਿੱਚ, ਉਹ ਅਸੀਂ ਦੇ ਰਹੇ ਹਾਂ। ਉਹਦੇ ਵਿੱਚ ਇਹ ਹੈ ਕਿ ਸੋਸ਼ਲ ਡਿਸਟੈਂਸਿੰਗ ਰੱਖਣੀ ਹੈ, ਘੱਟੋ ਘੱਟ 6 ਫੁੱਟ ਦੀ ਦੂਰੀ, ਅਤੇ ਮਾਸਕ ਪਾ ਕੇ ਰੱਖਣਾ ਹੈ। ਥੋੜ੍ਹੀ ਥੋੜ੍ਹੀ ਸਮੇਂ ਬਾਅਦ ਉਹਨਾਂ ਨੇ ਰਿਪੀਟਡਲੀ ਆਪਣੇ ਹੱਥ ਧੋਣੇ ਹਨ ਸਾਬਣ ਅਤੇ ਸਾਫ਼ ਪਾਣੀ ਦੇ ਨਾਲ ਘੱਟੋ ਘੱਟ 20 ਸੈਕਿੰਡ ਵਾਸਤੇ। ਇਹ ਸੁਨੇਹਾ ਅਸੀਂ ਹਰੇਕ ਇਨਸਾਨ ਨੂੰ ਘਰ ਘਰ ਪਹੁੰਚਾ ਰਹੇ ਹਾਂ ਅਤੇ ਬਾਰ-ਬਾਰ ਕਹਿ ਰਹੇ ਹਾਂ ਤਾਂ ਕਿ ਉਹਨਾਂ ਦੇ ਦਿਲੋ ਦਿਮਾਗ ਦੇ ਵਿੱਚ ਇਹ ਚੀਜ਼ ਬੈਠ ਜਾਏ ਤੇ ਉਹ ਸੋਸ਼ਲ ਡਿਸਟੈਂਸਿੰਗ ਦਾ ਪਾਲਣ ਕਰ ਸਕਣ। ਇਹ ਬਹੁਤ ਹੀ ਜ਼ਰੂਰੀ ਹੈ। ਦੂਸਰੀ ਗੱਲ ਇਹ ਹੈ ਕਿ CHC Sadiq ਵਿਖੇ ਅਸੀਂ ਇੱਕ ਫਲੂ ਕਾਰਨਰ ਸਥਾਪਿਤ ਕੀਤਾ ਹੈ, ਜਿੱਥੇ ਕਿ ਹਰੇਕ ਇਨਸਾਨ ਦੇ ਜੋ ਵੀ ਆਪਣਾ ਸ਼ੱਕ ਵੀ ਦੂਰ ਕਰਾਉਣਾ ਚਾਹੁੰਦਾ ਹੈ ਜਾਂ ਕਿਸੇ ਲੱਛਣ ਦੇ ਨਾਲ ਪੀੜਤ ਹੈ, ਉਹ ਆਪਣਾ ਉੱਥੇ ਫਲੂ ਕਾਰਨਰ ਤੇ ਆ ਕੇ ਸੈਂਪਲ ਦੇ ਸਕਦਾ ਹੈ। ਉੱਥੇ ਹਰੇਕ ਗਰਭਵਤੀ ਮਾਂ ਦਾ ਸੈਂਪਲ ਜ਼ਰੂਰ ਕੀਤਾ ਜਾਂਦਾ ਹੈ ਅਤੇ ਇਸ ਤਰ੍ਹਾਂ ਉੱਥੇ ਦੋਵੇਂ ਤਰ੍ਹਾਂ ਦੇ RT-PCR ਅਤੇ ਰੈਪਿਡ ਐਂਟੀਜਨ ਟੈਸਟ, ਦੋਵੇਂ ਤਰ੍ਹਾਂ ਦੇ ਟੈਸਟ ਉੱਥੇ ਉਪਲਬਧ ਹਨ। ਲੋਕਾਂ ਨੂੰ ਬਿਨਾਂ ਕਿਸੇ ਖਰਚੇ ਤੋਂ ਇਹ ਟੈਸਟ ਕੀਤੇ ਜਾਂਦੇ ਹਨ ਅਤੇ ਬਹੁਤ ਹੀ ਅੱਛੀ ਸੁਵਿਧਾ ਸਭ ਨੂੰ ਪ੍ਰੋਵਾਈਡ ਕੀਤੀ ਜਾਂਦੀ ਹੈ। ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਜੇ ਕੋਈ ਮਰੀਜ਼ ਪੋਜ਼ੀਟਿਵ ਆ ਜਾਂਦਾ ਹੈ ਤਾਂ ਉਸ ਤੋਂ ਸਵੈ ਘੋਸ਼ਣਾ ਭਰਾ ਕੇ, ਸਾਰਾ ਉਸ ਦਾ ਐਨਵਾਇਰਮੈਂਟ ਦੇਖ ਕੇ ਘਰ ਦਾ, ਉਹਨੂੰ ਅਸੀਂ ਘਰ ਇਕਾਂਤਵਾਸ ਕਰ ਦਿੰਦੇ ਹਾਂ ਤੇ ਉਸ ਦੀ ਸਿਹਤ ਦਾ ਉੱਥੇ ਹੀ ਖਿਆਲ ਰੱਖਿਆ ਜਾਂਦਾ ਹੈ। ਸਰਕਾਰ ਵੱਲੋਂ ਮੁਹੱਈਆ ਕਰਾਈਆਂ ਗਈਆਂ ਜਿਹੜੀਆਂ ਵੀ ਕਿੱਟਾਂ ਨੇ, ਮੈਡੀਕਲ ਕਿੱਟਾਂ, ਉਹਨੂੰ ਪ੍ਰੋਵਾਈਡ ਕੀਤੀਆਂ ਜਾਂਦੀਆਂ ਹਨ। ਹਰੇਕ ਦਵਾਈ ਕਿਵੇਂ ਖਾਣੀ ਹੈ, ਇਹਦੇ ਬਾਰੇ ਸਾਡੇ ਸਿਹਤ ਕਾਮੇ ਜਾ ਜਾ ਕੇ ਉਹਨਾਂ ਨੂੰ ਘਰ ਵਿੱਚ ਦੱਸਦੇ ਹਨ। ਧੰਨਵਾਦ।